ਉਪ ਰਾਸ਼ਟਰਪਤੀ ਦੇ ਪੰਜਾਬ ਦੌਰੇ ਦੌਰਾਨ ਕੀਤੀ ਗਈ ਵੱਡੀ ਲਾਪਰਵਾਹੀ, ਅਫਸਰ ਦੇ ਖਿਲਾਫ ਡੀਸੀ ਨੇ ਵਿਭਾਗ ਨੂੰ ਲਿਖਿਆ ਪੱਤਰ। ਸਬੰਧਤ ਅਫਸਰ ਦੇ ਕੋਲੋਂ ਵਿਭਾਗ ਨੇ ਮੰਗਿਆ ਸਪਸ਼ਟੀਕਰਨ, ਪਰੰਤੂ ਅਫਸਰ ਨੇ ਸਪਸ਼ਟੀਕਰਨ ਦੇਣ ਤੋਂ ਕੀਤੀ ਕੋਰੀ ਨਾ। ਜੀ ਹਾਂ, ਇਸ ਵੇਲੇ ਦੱਸ ਦਈਏ ਕਿ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਹੋਰਾਂ ਦੇ ਖਿਲਾਫ ਡੀਸੀ ਜਤਿੰਦਰ ਜੋਰਵਾਲ ਹੋਰਾਂ ਦੇ ਵੱਲੋਂ ਇੱਕ ਪੱਤਰ ਲਿਖਿਆ ਗਿਆ ਹੈ, ਜਿਹੜਾ ਕਿ ਸਿਹਤ ਵਿਭਾਗ ਨੂੰ ਲਿਖਿਆ ਗਿਆ ਹੈ। ਇਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਹੋਰਾਂ ਨੂੰ ਬਦਲ ਕੇ ਉਹਨਾਂ ਦੀ ਥਾਂ ਤੇ ਕਿਸੇ ਯੋਗ ਅਧਿਕਾਰੀ ਨੂੰ ਤਾਇਨਾਤ ਕੀਤਾ ਜਾਵੇ, ਤਾਂ ਕਿ ਜਿਹੜੀਆਂ ਡਿਊਟੀ ਦੇ ਦੌਰਾਨ ਕੁਤਾਹੀਆਂ ਹੋਈਆਂ ਨੇ ਉਹ ਨਾ ਹੋ ਸਕਣ। ਇੱਥੇ ਡੀਸੀ ਜਤਿੰਦਰ ਜੋਰਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਹੋਰਾਂ ਦੀ ਕਈ ਵਾਰ ਡਿਊਟੀ ਲਗਾਈ ਗਈ, ਪਰੰਤੂ ਉਹਨਾਂ ਨੇ ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਨਹੀਂ ਨਿਭਾਇਆ। ਇਸ ਕਰਕੇ ਪ੍ਰੋਗਰਾਮ ਦੇ ਵਿੱਚ ਵੀ ਕੁਝ ਖਰਾਬੀਆਂ ਹੋਈਆਂ ਨੇ। ਇਸ ਕਰਕੇ ਉਹ ਵਿਭਾਗ ਤੋਂ ਮੰਗ ਕਰਦੇ ਨੇ ਕਿ ਕਿਸੇ ਯੋਗ ਅਧਿਕਾਰੀ ਨੂੰ ਇੱਥੇ ਤਾਇਨਾਤ ਕੀਤਾ ਜਾਵੇ। ਦੱਸ ਦਈਏ ਕਿ ਜਿਹੜਾ ਪੱਤਰ ਡੀਸੀ ਜਤਿੰਦਰ ਜੋਰਵਾਲ ਹੋਰਾਂ ਦੇ ਵੱਲੋਂ ਲਿਖਿਆ ਗਿਆ ਹੈ, ਉਸ ਦੇ ਵਿੱਚ ਪਹਿਲੀ ਕੁਤਾਹੀ ਇਹ ਲਿਖੀ ਗਈ ਹੈ ਕਿ ਬੀਤੇ ਦਿਨੀ ਪੰਜਾਬ ਦੇ ਵਿੱਚ ਉਪ ਰਾਸ਼ਟਰਪਤੀ ਹੋਰਾਂ ਦਾ ਦੌਰਾ ਸੀ, ਜਿਸ ਦੇ ਦੌਰਾਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਹੋਰਾਂ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਮੈਡੀਕਲ ਟੀਮ ਦਾ ਬਿਊਰਾ ਤੇ ਨਾਲ ਹੀ ਨਾਲ ਰੈਫਰਲ ਹਸਪਤਾਲ ਦਾ ਬਿਊਰਾ ਵੀ ਡੀਸੀ ਹੋਰਾਂ ਨੂੰ ਭੇਜ ਦੇਣ, ਤੇ ਇਸ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਵਾਰ-ਵਾਰ ਵੀ ਫੋਨ ਕੀਤੇ ਗਏ ਸਨ ਤੇ ਨਾਲ ਹੀ ਨਾਲ ਉਹਨਾਂ ਨੂੰ WhatsApp message ਵੀ ਕੀਤੇ ਗਏ ਸਨ, ਜਿਨ੍ਹਾਂ ਦਾ ਡਾਕਟਰ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਸੀ ਦਿੱਤਾ ਗਿਆ। ਇਸ ਤੋਂ ਇਲਾਵਾ ਇਸ ਪੱਤਰ ਦੇ ਵਿੱਚ ਦੂਸਰੀ ਕੁਤਾਹੀ ਇਹ ਲਿਖੀ ਗਈ ਹੈ ਕਿ ਬੀਤੇ ਦਿਨੀ ਨਵੇਂ ਚੁਣੇ ਗਏ ਪੰਚ ਤੇ ਸਰਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਹੋਣਾ ਸੀ, ਉਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਮੇਤ ਲੱਖਾਂ ਲੋਕ ਸ਼ਾਮਿਲ ਹੋਣੇ ਸਨ। ਉਸ ਪ੍ਰੋਗਰਾਮ ਦੇ ਵਿੱਚ ਵੀ ਜਿਹੜੀ ਕਿ ਮੈਡੀਕਲ ਟੀਮ ਨਾਲ ਹੀ ਨਾਲ ਖਾਣਾ ਜਿਹੜਾ ਖਾਧਾ ਜਾਣਾ ਸੀ, ਉਸ ਦੀ ਚੈਕਿੰਗ ਅਤੇ ਪਰੋਸਣ ਦੀ ਟੀਮ ਦਾ ਪ੍ਰਬੰਧ ਵੀ ਇਸੇ ਹੀ ਡਾਕਟਰ ਨੂੰ ਦਿੱਤਾ ਗਿਆ ਸੀ, ਪਰੰਤੂ ਇਹਨਾਂ ਦੇ ਵੱਲੋਂ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਹੀਂ ਨਿਭਾਇਆ ਗਿਆ। ਇਸ ਤੋਂ ਇਲਾਵਾ ਇਸ ਪੱਤਰ ਦੇ ਵਿੱਚ ਤੀਸਰੀ ਕੁਤਾਹੀ ਇਹ ਲਿਖੀ ਗਈ ਹੈ ਕਿ ਬੀਤੇ ਦਿਨੀ ਭਾਰਤੀ ਫੌਜ ਦੀ ਜਿਹੜੀ ਕਿ ਭਰਤੀ ਹੋਣੀ ਸੀ, ਉਸ ਦੇ ਵਿੱਚ ਮੈਡੀਕਲ ਟੀਮਾਂ ਤੇ ਡੋਪਿੰਗ ਟੈਸਟ ਟੀਮਾਂ ਦੀ ਜਿਹੜੀ ਜ਼ਿੰਮੇਵਾਰੀ ਵੀ ਉਹ ਵੀ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਹੁਣਾਂ ਨੂੰ ਹੀ ਦਿੱਤੀ ਗਈ ਸੀ, ਪਰੰਤੂ ਉਹਨਾਂ ਦੇ ਵੱਲੋਂ ਨਾ ਤਾਂ ਕੋਈ ਮੈਡੀਕਲ ਟੀਮ ਭੇਜੀ ਗਈ ਤੇ ਨਾ ਹੀ ਡੋਪ ਟੈਸਟ ਕਰਨ ਵਾਲੀਆਂ ਟੀਮਾਂ ਦਾ ਕੋਈ ਬਿਊਰਾ ਦਿੱਤਾ ਗਿਆ ਸੀ। ਇਸ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਵੀ ਥੋੜ੍ਹੀ ਜਿਹੀ ਦੇਰੀ ਹੋ ਗਈ ਸੀ। ਵਿਭਾਗ ਦੇ ਵੱਲੋਂ ਬੇਸ਼ੱਕ ਪ੍ਰਬੰਧ ਤਾਂ ਕਰ ਲਏ ਗਏ ਸਨ, ਪਰੰਤੂ ਇਸ ਸਿਵਲ ਸਰਜਨ ਦੇ ਵੱਲੋਂ ਇਹ ਵੱਡੀ ਕੁਤਾਹੀ ਵਰਤੀ ਗਈ ਹੈ। ਇਸ ਕਰਕੇ ਹੁਣ ਡੀਸੀ ਜਤਿੰਦਰ ਜੋਰਵਾਲ ਹੋਰਾਂ ਨੇ ਸਿਹਤ ਵਿਭਾਗ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਨੂੰ ਬਦਲਿਆ ਜਾਵੇ ਤੇ ਉਹਨਾਂ ਦੀ ਥਾਂ ਤੇ ਯੋਗ ਅਧਿਕਾਰੀ ਨੂੰ ਤਾਇਨਾਤ ਕੀਤਾ ਜਾਵੇ ਤਾਂ ਕਿ ਅਜਿਹੀ ਕੁਤਾਹੀ ਦੁਬਾਰਾ ਨਾ ਕੀਤੀ ਜਾਵੇ। ਇਸ ਤੇ ਵਿਭਾਗ ਨੇ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਨੂੰ ਇੱਕ ਪੱਤਰ ਲਿਖਿਆ ਹੈ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਸਪਸ਼ਟੀਕਰਨ ਦੇਣ ਦੇ ਲਈ ਵੀ ਕਿਹਾ ਗਿਆ ਹੈ, ਪਰੰਤੂ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਦੇ ਵੱਲੋਂ ਸਪਸ਼ਟੀਕਰਨ ਦੇਣ ਤੋਂ ਕੋਰੀ ਨਾ ਕਰ ਦਿੱਤੀ ਗਈ ਹੈ, ਕਿਉਂਕਿ ਸਿਵਲ ਸਰਜਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਭਾਗ ਦੇ ਵੱਲੋਂ ਕਿਸੇ ਵੀ ਪ੍ਰਕਾਰ ਦਾ ਕੋਈ ਪੱਤਰ ਪ੍ਰਾਪਤ ਨਹੀਂ ਹੋਇਆ, ਇਸ ਕਰਕੇ ਉਹ ਜਵਾਬ ਕਿਸ ਚੀਜ਼ ਦਾ ਦੇਣ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਉਹਨਾਂ ਨੂੰ ਵਿਭਾਗ ਦੇ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਪੱਤਰ ਮਿਲਦਾ ਹੈ ਤਾਂ ਫਿਰ ਉਹ ਹਰ ਹਾਲਤ ਦੇ ਵਿੱਚ ਆਪਣਾ ਸਪਸ਼ਟੀਕਰਨ ਦੇਣਗੇ। ਇਹ ਕਹਿਣਾ ਹੈ civil surgeon doctor Pradeep Kumar Mahindra ਹੋਣਾ ਦਾ। ਸੋ ਉਹਨਾਂ ਤੇ ਕੁਤਾਹੀਆਂ ਕਰਨ ਦੇ ਇਲਜ਼ਾਮ ਤਾਂ ਲੱਗੇ ਨੇ ਤੇ ਨਾਲ ਹੀ ਇਹ ਵੀ ਗੱਲ ਸਾਹਮਣੇ ਹੈ ਕਿ ਡੀਸੀ ਦੇ ਵੱਲੋਂ ਵਿਭਾਗ ਨੂੰ ਪੱਤਰ ਵੀ ਲਿਖਿਆ ਗਿਆ ਹੈ ਤੇ ਵਿਭਾਗ ਨੇ ਜਿਹੜਾ ਇਹ ਪੱਤਰ ਹੈ ਸਪਸ਼ਟੀਕਰਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਦੇ ਕੋਲੋਂ ਵੀ ਮੰਗਿਆ ਹੈ, ਪਰੰਤੂ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਪੱਤਰ ਨਹੀਂ ਮਿਲਿਆ, ਇਸ ਕਰਕੇ ਉਹ ਕੋਈ ਵੀ ਸਪਸ਼ਟੀਕਰਨ ਨਹੀਂ ਦੇਣਗੇ। ਪਰੰਤੂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੋਈ ਪੱਤਰ ਵਿਭਾਗ ਦੇ ਵੱਲੋਂ ਮਿਲਦਾ ਹੈ ਤਾਂ ਫਿਰ ਉਹ ਆਪਣਾ ਸਪਸ਼ਟੀਕਰਨ ਹਰ ਹਾਲਤ ਦੇ ਵਿੱਚ ਦੇਣਗੇ।